ਸਹੁਰੇ ਪਰਿਵਾਰ ਦੇ ਤਾਨਿਆਂ ਤੋਂ ਦੁਖੀ ਹੋਈ ਲੜਕੀ ਦਾ ਖੌਫਨਾਕ ਕਦਮ। ਕੁਝ ਦਿਨਾਂ 'ਚ ਹੀ ਵਿਆਹ ਦੀਆਂ ਖੁਸ਼ੀਆਂ ਮਾਤਮ 'ਚ ਬਦਲੀਆਂ। ਸਾਂਵਲਾ ਰੰਗ ਬਣਿਆ ਮੌਤ ਦਾ ਕਾਰਨ। ਕਹਿੰਦੇ ਨੇ ਰੰਗ ਰੂਪ ਸਭ ਰੱਬ ਦਾ ਬਣਾਇਆ ਹੋਇਆ ਹੈ, ਬੰਦੇ ਦਾ ਇਸ ਚੀਜ਼ਾਂ ਤੇ ਵੱਸ ਨਹੀਂ, ਪਰ ਫਿਰ ਵੀ ਇਨਸਾਨ ਰੱਬ ਦੇ ਬਣਾਏ ਰੰਗਾਂ ਖਿਲਾਫ ਜਾਂਦਾ ਹੈ ਜਿਸ ਦਾ ਅੰਜਾਮ ਬੁਰਾ ਹੁੰਦਾ ਹੈ। ਤੇ ਇਹ ਆਪਣੇ ਸਾਂਵਲੇ ਰੰਗ ਦੀ ਕੀਮਤ ਇੱਕ ਲੜਕੀ ਨੂੰ ਜਾਨ ਦੇ ਕੇ ਚੁਕਾਣੀ ਪਈ ਹੈ। ਤੇ ਦਿਲ ਨੂੰ ਝੰਜੋੜ ਦੇਣ ਵਾਲਾ ਇਹ ਮਾਮਲਾ FAZILKa ਤੋਂ ਸਾਹਮਣੇ ਆਇਆ, ਜਿੱਥੇ ਅਜੇ ਵਿਆਹ ਦਾ ਚਾਅ ਨਹੀਂ ਉਤਰਿਆ ਸੀ ਉੱਥੇ ਹੀ ਲੜਕੀ ਨੇ 4 ਮਹੀਨਿਆਂ ਬਾਅਦ ਹੀ ਪਰੇਸ਼ਾਨ ਹੋ ਕੇ ਖੁਦਕੁਸ਼ੀ ਕਰ ਲਈ। ਜਾਣਕਾਰੀ ਮੁਤਾਬਕ 25 ਸਾਲਾ ਨਿਰਮਲ ਕੌਰ ਦਾ ਵਿਆਹ ਮੋਗਾ ਦੇ ਦਿਲਦੀਪ ਸਿੰਘ ਨਾਲ ਹੋਇਆ। ਨਿਰਮਲ ਕੌਰ ਦਾ ਰੰਗ ਸਾਂਵਲਾ ਸੀ, ਜਿਸ ਨੂੰ ਲੈ ਵਿਆਹ ਤੋਂ ਬਾਅਦ ਸਹੁਰੇ ਪਰਿਵਾਰ ਵੱਲੋਂ ਤਾਨੇ ਮਿਹਣੇ ਮਿਲਣੇ ਸ਼ੁਰੂ ਹੋ ਗਏ। ਤੇ ਇੰਨਾ ਹੀ ਨਹੀਂ, ਸਹੁਰੇ ਪਰਿਵਾਰ ਨੇ ਹੱਦ ਉਸ ਵੇਲੇ ਕਰ ਦਿੱਤੀ ਜਦ ਆਪਣੀ ਨੂੰਹ ਦੇ ਹੱਥ ਦੀ ਬਣੀ ਰੋਟੀ ਵੀ ਖਾਣੀ ਛੱਡ ਦਿੱਤੀ, ਜਿਸ ਦਾ ਕਾਰਨ ਸਿਰਫ ਉਸ ਦਾ ਰੰਗ ਸਾਂਵਲਾ ਹੋਣਾ ਸੀ। ਜਿਸ ਕਾਰਨ ਨਿਰਮਲ ਕੌਰ ਲਗਾਤਾਰ ਪਰੇਸ਼ਾਨ ਤੇ ਉਦਾਸ ਰਹਿਣ ਲੱਗੀ। ਤੇ ਫਿਰ 21 ਜੁਲਾਈ ਨੂੰ ਜਿਸ ਦਿਨ ਨਿਰਮਲ ਕੌਰ ਨੂੰ ਉਸਦੇ ਜੇਠ ਤੇ ਦਿਓਰ ਉਸਦੇ ਪੇਕੇ ਘਰ FAZILKa ਛੱਡਣ ਆਏ, ਪਰ ਘਰ ਦੇ ਬਾਹਰ ਹੀ ਛੱਡ ਕੇ ਚਲੇ ਗਏ, ਜਿਸ ਦਾ ਨਿਰਮਲ ਕੌਰ ਨੂੰ ਬਹੁਤ ਦੁੱਖ ਲੱਗਾ ਤੇ ਸ਼ਾਇਦ ਉਹ ਆਪਣੇ ਸਾਂਵਲੇ ਰੰਗ ਕਾਰਨ ਉਸ ਨਾਲ ਹੋ ਰਹੇ ਇਸ ਤਰ੍ਹਾਂ ਦੇ ਵਰਤਾਵ ਸਹਿਨ ਨਾ ਕਰ ਸਕੀ। ਤਾਂ ਲੜਕੀ ਵੱਲੋਂ ਕਦਮ ਚੁੱਕ ਲਿਆ ਗਿਆ ਜਿਸ ਦਾ ਕਿਸੇ ਨੂੰ ਅੰਦਾਜ਼ਾ ਵੀ ਨਹੀਂ ਸੀ। 23 ਜੁਲਾਈ ਨੂੰ ਨਿਰਮਲ ਕੌਰ ਨੇ ਨਹਿਰ 'ਚ ਛਾਲ ਮਾਰ ਆਪਣੀ ਜਾਨ ਦੇ ਦਿੱਤੀ ਤੇ 4 ਮਹੀਨਿਆਂ ਦੇ ਇਸ ਵਿਆਹ ਦਾ ਇਸ ਤਰ੍ਹਾਂ ਖੌਫਨਾਕ ਅੰਤ ਹੋਇਆ।
ਵਾਸੀ ਹੋ?
ਰਾਏਪੁਰਾ ਜੀ।
ਇਹ ਕੀ ਲੱਗਦੇ ਆ ਮ੍ਰਿਤਕ ਤੁਹਾਡੇ?
ਭੈਣ ਹੀ ਲੱਗਦੇ ਜੀ।
ਕੀ ਗੱਲਬਾਤ ਕੀ ਹੋਈ ਹੈ ਪਿੰਡ ਦੇ ਨਾਲ?
ਗੱਲਬਾਤ ਜੀ ਮਤਲਬ ਉੱਤੇ ਸਹੁਰੇ ਤੰਗ ਕਰਦੇ ਹੁੰਦੇ ਸੀ ਵੀ ਪਹਿਲਾਂ ਜਦੋਂ ਵੇਖਣਾ ਉਦੋਂ ਕਹਿੰਦੇ ਵੀ ਸਾਨੂੰ ਪਸੰਦ ਨਹੀਂ ਜਾਵੇ, ਉਦੋਂ ਬਾਅਦ ਕਹਿੰਦੇ ਸਾਨੂੰ ਪਸੰਦ ਨਹੀਂ, ਤੂੰ ਕਾਲੀ ਆ ਗੋਰੀ ਆ, ਸੌ ਗੱਲਾਂ ਹੁੰਦੀਆਂ। ਤੇ ਉਦੋਂ ਬਾਅਦ ਕੋਈ ਤਾਂ ਕੀ ਡਿਪਰੈਸ਼ਨ ਲਿੱਤਾ ਕੁੜੀ ਨੇ, ਛੱਡਣ ਆਏ ਸੀਗੇ ਇੱਥੇ, ਮਤਲਬ ਛੱਡਣ ਹੀ ਆਇਆ ਸੀ ਉਹ, ਤੇ ਉਹਨੇ ਪਤਾ ਕੀ ਦਿਮਾਗ 'ਚ ਗੱਲ ਸੀ ਤੇ ਨਹਿਰ ਛਾਲ ਮਾਰਤੀ ਕਿਸੇ ਨੇ।
ਨਾਮ ਨੂਮ ਕੀ ਹੈ?
ਉਹਦਾ ਨਾਂ ਜੀ ਨਿਰਮਲ ਕੌਰ।
ਕਿੰਨੇ ਸਾਲ ਪਹਿਲਾਂ ਸ਼ਾਦੀ ਹੋਈ?
ਸਾਲ ਨਹੀਂ ਜੀ, 3 ਮਹੀਨੇ, ਕੋਈ 3 ਮਹੀਨੇ 18 ਕੁ ਦਿਨ ਐਵੇਂ ਹੀ ਹੋਣੇ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਜੀ ਇਨਸਾਫ ਮਿਲਣਾ ਚਾਹੀਦਾ ਹੈ, ਪੂਰੀ ਜੋ ਵੀ ਕਾਨੂੰਨੀ ਕਾਰਵਾਈ ਹੋਵੇ ਜਿਹੜਾ ਨੂੰ ਹੋਣੀ ਚਾਹੀਦੀ, ਸਜ਼ਾ ਮਿਲਣੀ ਚਾਹੀਦੀ ਹੈ ਜੀ।
ਇੱਥੇ ਕਿੱਧਰ ਰਹਿੰਦੇ ਸੀ ਉਹ ਪਿੰਡ 'ਚ?
ਹਾਂਜੀ,
ਇੱਥੇ ਕਿੱਧਰ ਰਹਿੰਦੇ ਸੀ ਉਹ ਪਿੰਡ 'ਚ? ਅਬੋਹਰ?
ਅਬੋਹਰ ਨਹੀਂ, ਉਹ ਪਿੰਡ 'ਚ ਹੀ ਰਹਿੰਦੇ ਜੀ ਆਪਣੇ ਆਪ।
ਹਾਂ, ਅਬੋਹਰ ਕਿਹੜੇ ਪਿੰਡ 'ਚ? ਅਬੋਹਰ ਦਾ ਰਾਜਪੁਰਾ।
ਰਾਏਪੁਰਾ ਜੀ। ਹਾਂਜੀ, ਪਿਤਾ ਜੀ ਹਰਦਮ ਸਿੰਘ ਜੀ।
ਪਿਤਾ ਦਾ ਕੀ ਨਾਂ ਹੈ ਉਹਦੇ?
ਹੁਣ ਮੰਗ ਕੀ ਕਰਦੇ ਹੋ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਦੇਖੋ ਜੀ, ਪਰਿਵਾਰ ਜੋ ਵੀ ਬਿਆਨ ਲਿਖਾਏਗਾ ਉਹਦੇ ਅਨੁਸਾਰ ਕਾਰਵਾਈ ਕੀਤੀ ਜਾਵੇਗੀ। ਸਹੁਰਾ ਪਰਿਵਾਰ ਖਿਲਾਫ ਕਾਰਵਾਈ ਦੀ ਮੰਗ ਕਰਦਾ, ਲੇਕਿਨ ਅਜੇ ਬਿਆਨ ਲਿਖਾਉਣਾ ਉਹਨਾਂ ਨੇ।
ਅੱਛਾ।
ਆ ਰਹੇ ਨੇ।
ਕੋਈ ਪਤਾ ਲੱਗਿਆ ਮੈਟਰ ਕੀ ਹੈ ਜੀ? ਕੋਈ ਕਹਿੰਦੇ ਸੀ ਕੁੜੀ ਨੂੰ
ਮੈਟਰ 4 ਮਹੀਨੇ ਹੋ ਗਏ ਵਿਆਹ ਹੀ ਨਹੀਂ, ਉਹ ਕਹਿੰਦੇ ਵੀ ਸਹੁਰਾ ਪਰਿਵਾਰ ਨੂੰ ਤੰਗ ਪਰੇਸ਼ਾਨ ਕਰਦਾ ਸੀ, ਲੜਕੀ ਦਾ ਰੰਗ ਕਾਲਾ ਸੀ, ਇਹੋ ਜਿਹੀ ਕੁਛ ਗੱਲਾਂ ਨੇ।
ਤਾਂ ਇਸ ਤਰ੍ਹਾਂ ਦੇ ਤਾਨੇ ਮੇਹਣਿਆਂ ਨੇ ਕਈ ਘਰਾਂ ਨੂੰ ਉਜਾੜ ਕੇ ਰੱਖ ਦਿੱਤਾ ਹੈ। ਸਾਨੂੰ ਰੱਬ ਦੇ ਬਣਾਏ ਰੰਗ ਰੂਪ ਨੂੰ ਤੇ ਨਾ ਜਾ ਕੇ ਇਨਸਾਨ ਦੇ ਦਿਲ ਤੇ ਉਸ ਦੀ ਇਨਸਾਨੀਅਤ ਤੇ ਉਸ ਦੀ ਸਮਝਦਾਰੀ ਨੂੰ ਵੇਖਣਾ ਚਾਹੀਦਾ ਹੈ, ਜਿਸ ਨਾਲ ਘਰਾਂ 'ਚ ਖੁਸ਼ੀ ਦਾ ਮਾਹੌਲ ਹੋਵੇ ਤੇ ਕਿਸੇ ਦੀ ਧੀ ਭੈਣ ਨਾਲ ਇਸ ਤਰ੍ਹਾਂ ਨਾ ਹੋਵੇ। Crime Chart ਦੀ ਇਸ ਸਟੋਰੀ ਬਾਰੇ ਤੁਹਾਡਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।